ਨਾਭਾ ਵਿਖੇ ਸਕੂਲ ਬੱਸ ਪਲਟੀ, ਵੱਡੇ ਹਾਦਸੇ ਤੋਂ ਟਲਿਆ ਖਾਤਰਾ, ਬੱਚਿਆਂ ਨੇ ਦਿਖਾਈ ਹਿੰਮਤ। ਅੱਜ ਸਵੇਰੇ ਲਗਭਗ ਸੱਤ ਵਜੇ ਦੇ ਕਰੀਬ ਨਾਭਾ ਵਿਖੇ ਇੱਕ ਸਕੂਲ ਬੱਸ ਪਲਟ ਗਈ। ਮੌਕੇ ਤੇ ਮੌਜੂਦ ਲੋਕਾਂ ਦੇ ਕਹਿਣ ਅਨੁਸਾਰ ਇਹ ਹਾਦਸਾ ਡਰਾਈਵਰ ਦੀ ਲਾਪਰਵਾਹੀ ਕਾਰਨ ਵਾਪਰਿਆ। ਲੋਕਾਂ ਨੇ ਦੱਸਿਆ ਕਿ ਰਸਤੇ ਵਿੱਚ ਸਕੂਲ ਬੱਸ ਨੂੰ ਲਿਜਾਇਆ ਜਾ ਰਿਹਾ ਸੀ, ਰਸਤਾ ਗੱਡੀਆਂ ਦੀ ਆਵਾਜਾਈ ਲਈ ਢੁਕਵਾਂ ਨਹੀਂ ਸੀ। ਸਥਾਨਕ ਨਿਵਾਸੀਆਂ ਨੇ ਦੱਸਿਆ ਕਿ ਹਾਦਸੇ ਦੀ ਸੂਚਨਾ ਤੁਰੰਤ ਪ੍ਰਬੰਧਕਾਂ ਨੂੰ ਦਿੱਤੀ ਗਈ। ਅਫਸੋਸਜਨਕ ਗੱਲ ਇਹ ਹੈ, ਡੇਢ ਘੰਟੇ ਤੱਕ ਸਕੂਲ ਵੱਲੋਂ ਕੋਈ ਨੁਮਾਇੰਦਾ ਮੌਕੇ ਤੇ ਨਹੀਂ ਪਹੁੰਚਿਆ, ਨਾ ਹੀ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ। ਪ੍ਰਮਾਤਮਾ ਦੀ ਮਿਹਰ ਨਾਲ ਬੱਸ ਵਿੱਚ ਮੌਜੂਦ ਬੱਚਿਆਂ ਦੀ ਜਾਨ ਬਚ ਗਈ। ਇੱਕ ਨਿੱਜੀ ਸਕੂਲ ਦੇ ਵਿਦਿਆਰਥੀ ਨੇ ਹਿੰਮਤ ਦਿਖਾਉਂਦਿਆਂ ਹੋਇਆ ਸ਼ੀਸ਼ਾ ਤੋੜ ਕੇ ਬੱਚਿਆਂ ਨੂੰ ਬਾਹਰ ਕੱਢਿਆ, ਲੋਕਾਂ ਦੀ ਮਦਦ ਵੀ ਲਈ ਗਈ। ਇਸ ਹਿੰਮਤ ਭਰੇ ਕਦਮ ਦੀ ਸਾਰੇ ਪਿੰਡ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ। ਵਿਦਿਆਰਥੀਆਂ ਦੇ ਕਹਿਣ ਅਨੁਸਾਰ ਸੜਕ ਦੇ ਲਾਗੇ ਸੂਏ ਖਾਲ ਵਿੱਚ ਮਿੱਟੀ ਨਹੀਂ ਪਾਈ ਗਈ, ਜਿਸ ਕਾਰਨ ਬੱਸ ਦਾ ਸੰਤੁਲਨ ਵਿਗੜ ਗਿਆ ਤੇ ਹਾਦਸਾ ਵਾਪਰ ਗਿਆ। ਘਟਨਾ ਨਾ ਸਿਰਫ ਸਕੂਲ ਪ੍ਰਬੰਧਕੀ ਬੇਬੁਨਿਆਦੀ ਤੇ ਬੇਨਕਾਬ ਕੀਤਾ ਹੈ, ਸਗੋਂ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਦੇ ਸਵਾਲ ਖੜ੍ਹੇ ਕਰ ਦਿੱਤੇ। ਮਾਪਿਆਂ ਨੇ ਮੰਗ ਕੀਤੀ ਕਿ ਸਕੂਲ ਪ੍ਰਬੰਧਕਾਂ ਦੇ ਸੰਬੰਧਿਤ ਵਿਭਾਗ ਵੱਲੋਂ ਜ਼ਿੰਮੇਵਾਰੀ ਨਿਭਾਈ ਜਾਵੇ, ਤਾਂ ਜੋ ਭਵਿੱਖ ਵਿੱਚ ਐਸੀ ਲਾਪਰਵਾਹੀ ਬੱਚਿਆਂ ਦੀ ਜਾਨ ਨੂੰ ਖਤਰਾ ਵਿੱਚ ਨਾ ਪਾਇਆ ਜਾਵੇ। ਰਿਪੋਰਟਰ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਸਕੂਲ ਦੀ ਬੱਸ ਹੈ?
ਇੰਡੋ ਬ੍ਰਿਟਿਸ਼ ਸਕੂਲ ਹੈ ਜੀ।
ਠੀਕ।
ਨਾਭੇ।
ਠੀਕ ਹੈ।
ਹਾਂਜੀ।
ਤੇ ਕੀ ਹੋਇਆ ਸੀ ਬੱਸ ਜਦੋਂ ਪਲਟੀ ਹੈ ਤੁਹਾਡੀ?
ਬੱਸ ਸਾਡੀ ਉਧਰੋਂ ਆ ਰਹੀ ਸੀ।
ਠੀਕ ਹੈ।
ਤੇ ਇੱਕ ਮੋਟਰਸਾਈਕਲ ਵਾਲੇ ਸਾਈਡ ਦਿੱਤੀ ਤੇ ਉਧਰੋਂ ਹੀ ਇੱਧਰ ਜਿਵੇਂ ਲਾ ਲਓ ਮਿੱਟੀ ਘੱਟ ਹੈ ਜੀ, ਪ੍ਰਸ਼ਾਸਨ ਦੀ ਗਲਤੀ, ਸਰਕਾਰ ਦੀ ਗਲਤੀ, ਇੱਥੇ ਮਿੱਟੀ ਨਹੀਂ ਹੈਗੀ।
ਹੂੰ। ਠੀਕ ਹੈ।
ਹੈ ਨਾ, ਬੱਸ ਜਿਵੇਂ ਫਿਰ ਇੱਧਰੋਂ ਕਰੀ ਉਹਨੇ ਥੋੜੀ, ਫਿਰ ਉਹ ਅੱਗੇ ਅੱਗੇ ਜਾਂਦੀ ਜਾਂਦੀ ਤਿਲਕ ਕੇ ਵਿੱਚ ਡਿੱਗੀ।
ਅੱਛਾ।
ਹਾਂਜੀ।
ਤੇ ਕਿੰਨੀ ਕੁ ਸੱਟ ਸੁੱਟ ਵੱਜੀ ਹੈ ਕਿਸੇ ਦੇ?
ਸੱਟ ਸੁੱਟ ਕਿਸੇ ਦੇ ਜ਼ਿਆਦਾ ਨਹੀਂ ਵੱਜੀ, ਮਾੜੀ ਮੋਟੀ ਸੱਟਾਂ ਨੇ ਜੀ, ਸਾਰੇ ਘਰੇ ਪਏ ਸੀ।
ਠੀਕ ਹੈ। ਹਾਂ, ਇਹ ਨਾਲਾ ਸ਼ੁਕਰ ਹੈ ਵੀ ਭਰਿਆ ਨਹੀਂ ਹੋਇਆ ਸੀ, ਜੇ ਭਰਿਆ ਹੁੰਦਾ।
ਹਾਂਜੀ, ਬੱਚੇ ਵੀ ਛੋਟੇ ਸੀ, ਮੈਂ ਤੇ ਇੱਕ ਹੋਰ ਬੰਦਾ ਮੁੰਡਾ ਜੀ, ਉਹ ਦੋ ਜਾਣੇ ਵੱਡੇ, ਬਾਕੀ ਤਾਂ ਛੋਟੇ ਬੱਚੇ ਸੀ।
ਕਿੰਨੇ ਕਿੰਨੇ ਸਾਲ ਦੇ ਬੱਚੇ ਨੇ?
ਬੱਚੇ ਲਾ ਲਓ ਜੀ ਦਸ ਬਾਰਾਂ ਬਾਰਾਂ ਸਾਲਾਂ ਦੇ ਏਡੇ ਏਡੇ ਕੀ ਸੀ ਜੀ।
ਤੁਸੀਂ ਕਿੰਨਵੀਂ ਕਲਾਸ ਚ ਪੜ੍ਹਦੇ ਹੋ?
ਮੈਂ ਟੈਂਥ 'ਚ ਜੀ।
ਟੈਂਥ ਚ ਪੜ੍ਹਦੇ ਹੋ। ਕੋਈ ਊਂ ਕੋਈ ਲੱਤ ਬਾਂਹ ਤੇ ਸੱਟ ਤਾਂ ਨਹੀਂ ਵੱਜੀ?
ਹਾਂਜੀ। ਕਿਸੇ ਦੇ ਨਹੀਂ ਵੱਜੀ, ਸਾਰੇ ਠੀਕ ਨੇ ਜੀ, ਮਹਾਰਾਜ ਦਾ ਸ਼ੁਕਰ ਹੈ।
ਸਕੂਲ ਦਾ ਪ੍ਰਸ਼ਾਸਨ ਪਹੁੰਚਿਆ ਕੋਈ ਸਕੂਲ ਵੱਲੋਂ?
ਬਹੁਤ ਲੇਟ ਹੋ ਗਏ, ਘੰਟੇ ਤੋਂ ਉੱਪਰ ਟਾਈਮ ਹੋ ਗਿਆ, ਉਹ ਤੋਂ ਬਾਅਦ ਆਏ ਨਹੀਂ ਜੀ ਇਹ।
ਅੱਛਾ।
ਹਾਂਜੀ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਹਾਂ, ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਜੀ।
ਠੀਕ ਹੈ।
ਤੇ ਹਨਾ ਆਪਣਾ
ਹਾਂਜੀ।
ਹੋਰ ਟਾਈਮ ਟੇਬਲ ਸਕੂਲ ਦਾ ਜਿਵੇਂ ਲਾ ਲਓ ਵੀ ਜਲਦੀ ਵੀ, ਕਈ ਵਾਰ ਸਾਡੇ ਇੱਥੇ ਫਾਟਕ ਲੱਗ ਜਾਂਦੇ, ਤਾਂ ਕਰਕੇ ਸਾਡੀ ਵੈਨ ਲੇਟ ਹੋ ਜਾਂਦੀ ਹੈ ਵੀ ਤੇ ਡਰਾਈਵਰਾਂ ਨੂੰ ਕੁਛ ਨਾ ਕਹੇ, ਫਿਰ ਉਹ ਹੌਲੀ ਆਉਣੀ ਤੇ ਇਹੋ ਜਿਹੀਆਂ ਦੁਰਘਟਨਾ ਦਾ ਨਾ ਹੋਣ।
ਟਾਈਮ ਟੇਬਲ ਸਕੂਲ ਦਾ। ਠੀਕ ਠੀਕ ਹੈ। ਕਿਤੇ ਨਾ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ।
ਹਾਂ, ਕਿਤੇ ਨਾ ਕਿਤੇ ਡਰਾਈਵਰ ਦੀ ਗਲਤੀ ਹੈ, ਤੀਹ ਚਾਲੀ 'ਤੇ ਹੈਗੀ ਸੀ ਉਰੇ ਬੱਸ।
ਅੱਛਾ।
ਇਹ ਵੀ ਇੰਨਾ ਭਜਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ।
ਠੀਕ ਹੈ।
ਹਾਂਜੀ।
ਗੱਡੀ ਖੜ੍ਹੀ ਆ, ਅਸੀਂ ਲਵੇ ਤੇ ਜੀ ਉੱਥੇ ਹਰਾ ਵੱਢਦੇ ਤੇ ਜਦੋਂ ਖੜਕਾ ਸੁਣਿਆ ਸਾਨੂੰ, ਅਸੀਂ ਜਦੇ ਭੱਜ ਕੇ ਲਵੇ ਆ ਗਏ। ਇੱਕ ਮੁੰਡਾ ਵਿੱਚ ਸਿਆਣਾ ਸੀ, ਉਹਨੇ ਸੀਸਾ ਭੰਨਤਾ, ਜਦੇ ਗਦਾ ਗਦ ਸਾਰੇ ਕੱਢ ਲਏ।
ਜੀ ਜਦੋਂ ਵੈਨ ਆ ਰਹੀ ਸੀ ਇੱਧਰੋਂ ਜੀ ਕਕਰਾਲੇ ਵੱਲੋਂ, ਇਹ ਡਰਾਈਵਰ ਦੀ ਗਲਤੀ ਨਾਲ ਵੈਨ ਪਲਟੀ ਆ ਜੀ। ਮਤਲਬ ਕਿ ਤੁਸੀਂ ਇਹ ਦੇਖ ਲਓ, ਪਹਿਲਾਂ ਤਾਂ ਤੁਸੀਂ ਇੱਥੇ ਰਸਤਾ ਹੀ ਦੇਖ ਲਓ ਵੀ ਇਹ ਜਾਣ ਵਾਲਾ ਰੋਡ ਹੈਗਾ ਜੀ ਬੱਚਿਆਂ ਨੂੰ ਲੈ ਕੇ ਜਾਣ ਵਾਲਾ? ਬਿਲਕੁਲ ਨਹੀਂ ਹੈਗਾ ਜੀ ਇਹ। ਅਸੀਂ ਨੇ ਫੋਨ ਕਰਿਆ ਜੀ, ਪ੍ਰਿੰਸੀਪਲ ਨੂੰ ਵੀ ਕਰਿਆ, ਇਹਨਾਂ ਨੇ ਸਾਡਾ ਫੋਨ ਚੱਕ ਕੇ ਕਿਹਾ ਪੰਜ ਮਿੰਟ ਆਉਣੇ ਆ, ਡੇਢ ਘੰਟਾ ਬਾਅਦ ਆਏ ਨੇ ਜੀ ਉਰੇ। ਕੋਈ ਪ੍ਰਸ਼ਾਸਨ ਨਹੀਂ ਆਇਆ, ਡੇਢ ਘੰਟੇ ਬਾਅਦ ਪ੍ਰਸ਼ਾਸਨ ਆਇਆ। ਕੋਈ ਇਹ ਐਂਬੂਲੈਂਸ ਲੈ ਕੇ ਨਹੀਂ ਆਏ, ਕੁਛ ਹੀ ਲੈ ਕੇ ਨਹੀਂ ਆਏ। ਇਹਨਾਂ ਨੂੰ ਐਂ ਨਹੀਂ ਪਤਾ ਲੱਗਿਆ ਵੀ ਜਦੋਂ ਵੈਨ ਉਲਟ ਗਈ ਬੱਚਿਆਂ ਦੇ ਵੱਧ ਨੁਕਸਾਨ ਹੋ ਸਕਦਾ ਜੀ। ਕੁਛ ਨਹੀਂ ਲੈ ਕੇ ਆਏ ਜੀ ਇਹ। ਇਹ ਆਏ ਨੇ ਡੇਢ ਘੰਟੇ ਬਾਅਦ ਸਾਡੇ ਕੋਲੇ ਆ ਕੇ ਖੜੇ ਨੇ ਜੀ। ਇਹ ਬੱਚੇ ਸਾਡੇ ਪਿੰਡ ਦਿਆਂ ਨੇ ਕੱਢੇ ਨੇ ਜੀ, ਅਸੀਂ ਕੱਢੇ ਨੇ ਬੱਚੇ।
ਕਿੰਨੇ
ਬੱਚੇ ਡਰਾਈਵਰ ਨੂੰ ਇਹ ਵੀ ਨਹੀਂ ਪਤਾ ਵੀ ਵੈਨ ਦੇ ਵਿੱਚ ਕਿੰਨੇ ਬੱਚੇ ਨੇ ਜੀ।
ਕਿੰਨੇ ਵਜੇ ਦੀ ਘਟਨਾ ਹੈ ਜੀ?
ਇਹ ਸੱਤ ਵਜੇ ਦੀ ਘਟਨਾ ਜੀ।
ਕਿਹਦੀ ਨਲਾਇਕੀ ਮੰਨਦੇ ਹੋ?
ਇਹ ਡਰਾਈਵਰ ਦੀ ਨਲਾਇਕੀ ਹੈ ਜੀ।
ਕਿਹੜੇ ਸਕੂਲ ਦੀ ਬੱਸ ਹੈ?
ਇਹ ਕੈਮਰਾ ਸਕੂਲ ਦੀ ਬੱਸ ਆ ਜੀ, ਹੈ ਜੀ, ਐਂਟੋਬਰੈਸਟ ਦੀ ਉਹਦੀ ਸਕੂਲ ਦੀ ਵੈਨ।
ਡਰਾਈਵਰ ਸੀਗਾ, ਉਹਨੇ ਮਤਲਬ ਆਹ ਸ਼ਾਰਟਕਟ ਰਸਤਾ ਅਪਣਾਇਆ ਸੱਤੀ ਪੀਰਾਂ ਵਾਲੀ ਜਿਹੜੀ ਰੋਡ ਜਾਂਦੀ ਆ ਆਪਣੀ ਦੁਲੱਦੀ ਨਾਭੇ ਨੂੰ, ਜਦ ਕਿ ਉਹਦਾ ਰਸਤਾ ਉੱਪਰਲਾ ਬਣਦਾ ਆਪਣਾ ਫੋਕਲ ਪੁਆਇੰਟ ਜਿਹੜੀ ਮੇਨ ਰੋਡ ਜਾਂਦੀ ਆ। ਇਹ ਰੋਡ ਦਾ ਬਹੁਤ ਮਾੜਾ ਹਾਲ ਆ ਅਤੇ ਉਹਨੇ ਸਲੋਅ ਨਹੀਂ ਕਰੀ ਗੱਡੀ। ਇਹਦੇ ਵਿੱਚ ਖੱਡੇ ਏਡੇ ਏਡੇ ਨੇ ਅਤੇ ਜਦ ਉਹ ਇਹਦੇ ਵਿੱਚ ਕੱਟ ਮਾਰਦਾ ਜਾ ਰਿਹਾ ਸੀਗਾ ਖੱਡਿਆਂ ਤੋਂ ਬਚਾਉਂਦਾ, ਤਾਂ ਉਹਨੇ ਆਹ ਗੱਡੀ ਨੀਚੇ ਲਾ ਲਈ ਨਾਲੇ ਦੇ ਵਿੱਚ ਦੇਖੋ। ਅਤੇ ਬੱਚੇ ਦੇ ਦੱਸਣ ਅਨੁਸਾਰ ਉਹ ਕਹਿੰਦਾ ਵੀ ਕਈ ਬੱਚਿਆਂ ਦੇ, ਛੋਟੇ ਬੱਚਿਆਂ ਦੇ ਮੂੰਹ 'ਚ ਪਾਣੀ ਵੀ ਪੈ ਗਿਆ। ਅਤੇ ਕਹਿੰਦਾ ਅਸੀਂ ਨੇ ਵਿੱਚ ਇਹਦੇ ਇੱਕ ਹਥੌੜਾ ਸੀਗਾ, ਹਥੌੜਾ ਕਹਿੰਦਾ ਅਸੀਂ ਨੇ ਦੋ ਬੱਚਿਆਂ ਨੇ ਰਲ ਕੇ ਸੀਸਾ ਭੰਨਿਆ, ਫਿਰ ਅਸੀਂ ਬਾਹਰ ਨਿਕਲੇ ਇਹਦੇ ਵਿੱਚੋਂ ਬਹੁਤ ਮੁਸ਼ਕਲ ਨਾਲ।
ਕਿੰਨੇ ਵਜੇ ਦੀ ਘਟਨਾ ਇਹ?
ਇਹ ਸਵੇਰੇ ਹੋਊਗੀ।
ਅਸੀਂ ਉੱਥੋਂ ਅੱਠ ਵਜੇ ਚੌਦਾਂ ਮਿੰਟ ਤੇ ਚੱਲ ਪਏ ਹਾਂ।
ਹਾਂਜੀ
ਰਸਤੇ ਦੀ ਥੋੜ੍ਹੀ ਜਿਵੇਂ ਡਰਾਈਵਰ ਗਾਈਡ ਕਰ ਰਹੇ ਸੀਗੇ ਇਹਨਾਂ ਨੂੰ, ਮਨਪ੍ਰੀਤ ਜੀ ਨੂੰ, ਉਵੇਂ ਉਵੇਂ ਅਸੀਂ ਆਏ ਹਾਂ।
ਹਾਂਜੀ।
ਨਾਲ ਦੀ ਨਾਲ ਅਸੀਂ ਚੱਲੇ ਹਾਂ। ਜਿਵੇਂ ਹੀ ਸਾਨੂੰ ਨਿਊਜ਼ ਮਿਲੀ ਹੈ ਇਹ ਹੋਇਆ, ਤਾਂ ਸ਼ੁਕਰ ਹੈ ਮਾਲਕ ਦਾ, ਸਾਡੇ ਸਾਰੇ ਬੱਚੇ ਬਿਲਕੁਲ ਠੀਕ ਨੇ। ਔਰ ਡਰਾਈਵਰ, ਇਹ ਰਸਤਾ ਜਿਹੜਾ ਥੋੜ੍ਹਾ ਬਾਰਿਸ਼ ਦੇ ਕਾਰਨ ਜ਼ਿਆਦਾ ਖਰਾਬ ਹੋ ਗਿਆ।
ਨਹੀਂ ਮੈਮ, ਡਰਾਈਵਰ ਵੀ ਮੰਨਦਾ ਇਹ ਗੱਲ ਨੂੰ ਵੀ ਇਹ ਰਸਤਾ ਨਹੀਂ ਹੈਗਾ ਸਕੂਲ ਦਾ, ਹੋਰ ਕੋਈ ਰਸਤਾ ਉਹਦਾ ਸਕੂਲ ਦਾ, ਪਰ ਉਹ ਇਹ ਰਸਤੇ ਕਿਉਂ ਆਇਆ ਜਦ ਕਿ ਬਾਰਿਸ਼ਾਂ ਹੋਈਆਂ ਪਈਆਂ ਨੇ, ਕੱਚਾ ਰਸਤਾ ਹੈ।
ਇਹ ਤਾਂ ਡਰਾਈਵਰ ਨੂੰ ਦੇਖੋ, ਹੁਣੇ ਅਸੀਂ ਮਿਲੇ ਹਾਂ, ਹੁਣੇ ਉਹਨੂੰ ਗੱਲ ਕਰਦੇ ਹਾਂ, ਪੁੱਛਦੇ ਹਾਂ ਡਰਾਈਵਰ ਨੂੰ ਵੀ ਇਹ ਕੀ ਨਾ।
ਉਹਨੂੰ ਇਹ ਵੀ ਨਹੀਂ ਪਤਾ ਵੀ ਮੇਰੀ ਵੈਨ 'ਚ ਬੱਚੇ ਕਿੰਨੇ ਨੇ।
ਵੈਨ ਦੇ ਵਿੱਚ ਇਹਨਾਂ ਕੋਲ ਲਿਸਟ ਹੁੰਦੀ ਹੈ, ਜਿੰਨਾ ਪ੍ਰੋਪਰ ਸਾਰਾ ਇਹਨਾਂ ਕੋਲ ਸਾਰਾ ਸਾ- ਸਾਡੀ ਗੱਡੀ ਦੇ ਸਾਰੇ ਕਾਗਜ਼, ਸਾਰਾ ਕੁਝ। ਔਰ ਡਰਾਈਵਰ ਵੀ ਸਾਡੇ ਕੋਲ ਕਾਫੀ ਟਾਈਮ ਤੋਂ ਹੈ, ਕੋਈ ਨਵਾਂ ਡਰਾਈਵਰ ਨਹੀਂ ਹੈ।
ਕਿੰਨੇ ਬੱਚੇ ਹੁੰਦੇ ਨੇ ਬੱਸ 'ਚ?
ਉਹਨੂੰ ਇਹ ਵੀ ਨਹੀਂ ਪਤਾ ਵੀ ਮੈਂ ਕਿੰਨੇ ਬੱਚੇ ਕਿੱਥੋਂ ਕਿੱਥੋਂ ਲੈ ਕੇ ਆਇਆ, ਕਾਊਂਟਿੰਗ ਤਾਂ ਪਤਾ ਹੋਣੀ ਚਾਹੀਦੀ ਹੈ ਨਾ ਬੱਚੇ ਨੂੰ, ਡਰਾਈਵਰ ਨੂੰ ਵੀ ਉਹਦੇ ਕੋਲ।
ਨਹੀਂ, ਉਹਦੇ ਨਾਲ ਕੰਡਕਟਰ ਵੀ ਹੈ, ਲੇਡੀ ਕੰਡਕਟਰ ਹੈ।
ਹੂੰ।
ਤਾਂ ਇਹ ਹੁਣ ਤਾਂ ਕਿਉਂਕਿ ਅਸੀਂ ਇੱਥੇ ਪਹੁੰਚੇ ਹਾਂ, ਹਜੇ ਤਾਂ ਮਤਲਬ ਇੱਧਰ ਪੂਰੀ ਇਹਨਾਂ ਦੇ ਨਾਲ ਸਾਡੀ ਗੱਲਬਾਤ ਵੀ ਨਹੀਂ ਹੋਈ ਹੈ।
ਤੇ ਉਹ ਆਪ ਮੰਨਦਾ ਵੀ ਮੈਂ ਚਾਲੀ ਦੀ ਸਪੀਡ ਦੇ ਕਰੀਬ ਸੀ।
ਤਾਂ ਪੂਰੀ
ਕੀ ਬਣਦੀ ਆ ਇੰਨੇ ਬੱਚੇ ਹੋਣ ਵੈਨ 'ਚ ਤੇ ਇਹੋ ਜਿਹੇ ਰਸਤੇ 'ਤੇ ਹੋਵੇ, ਨਾਲ ਬਰਾਬਰ ਪਾਣੀ ਦਾ ਸੂਆ ਵਗੈਰਾ ਹੋਵੇ ਤੇ ਚਾਲੀ ਦੀ ਸਪੀਡ ਤੇ ਚਲਾ ਰਿਹਾ ਸੀ?
ਸਪੀਡ ਗਵਰਨਰ ਦੇਖੋ ਸਾਰੀਆਂ ਗੱਡੀਆਂ 'ਚ ਲੱਗੇ ਹੋਏ ਆ।
ਹੂੰ।
ਤਾਂ ਇਹ
ਖੜ ਜਾ,
ਕਾਰਵਾਈ ਕਰੋਗੇ
ਡਰਾਈਵਰ ਦੀ
ਇੱਕ ਮਿੰਟ ਖੜ ਜਾ, ਡਰਾਈਵਰ
ਡਰਾਈਵਰ ਤੇ?
ਗਲਤੀ ਹੈਗੀ ਹੈ, ਡਰਾਈਵਰ ਦੀ ਗਲਤੀ ਹੈ ਇਸ 'ਚ।
ਦੀ ਫੋਟੋ ਲੈ ਲਾਂ। ਇੱਕ ਮਿੰਟ, ਡਰਾਈਵਰ ਦੀ ਫੋਟੋ ਲੈ ਲਾਂ।
ਕਰੋਗੇ ਕਾਰਵਾਈ ਕਰੋਗੇ ਡਰਾਈਵਰ ਤੇ? ਬਿਲਕੁਲ ਕਰਾਂਗੇ ਜੀ।
ਬਿਲਕੁਲ, ਡਰਾਈਵਰ ਤੇ ਅਸੀਂ ਬਿਲਕੁਲ ਕਾਰਵਾਈ ਕਰਾਂਗੇ ਜੀ, ਨਹੀਂ ਉਹ ਕਰਾਂਗੇ, ਨਹੀਂ ਬਖਸ਼ਾਂਗੇ।
ਇੱਕ ਮਿੰਟ, ਫੋਟੋ ਲੈਣੀ ਡਰਾਈਵਰ ਦੀ। ਇੱਕ ਮਿੰਟ ਖੜ ਜਾ।
ਡਰਾਈਵਰ ਤੇ ਬਿਲਕੁਲ ਕਾਰਵਾਈ ਕੀਤੀ ਜਾਊਗੀ।
ਮੌਕੇ 'ਤੇ ਅਸੀਂ ਖੜ੍ਹੇ ਹਾਂ, ਇਹਦੀ ਵੈਰੀਫਾਈ ਕਰ ਰਹੇ ਹਾਂ, ਜੋ ਵੀ ਫਰਦਰ ਇਨਵੈਸਟੀਗੇਸ਼ਨ ਤੇ ਕਾ ਹੋਊਗੀ ਉਹ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਊ।